ਦੀਪ ਸ਼ਰਨਾ ਤੇ ਦੀਪ ਇਹ ਇੱਥੇ ਰੱਖ,
ਆ ਆ ਆ ਓਏ ਛੇਤੀ ਨਹੀਂ ਉਹ ਦਬਦਾ, ਸ਼ਰੇਆਮ ਉੱਠਿਆ ਦਬੁਰਜੀ ਪਿੰਡ ਵਿੱਚੋਂ ਪਾਰਸਾ।
ਗਿਆ ਤੇ ਸਿਰਾ ਹੋਈ ਜਾਂਦਾ ਹੈ ਵੀ ਬਿੰਦੀ ਨੰਬਰਦਾਰਾ ਦੇਖ ਨਜ਼ਾਰਾ ਵੱਜਿਆ ਪਿਆ। ਹੱਥ ਦਬੁਰਜੀ ਵਾਲੇ ਨੇ ਕਬੱਡੀ ਪਾ ਦਿੱਤੀ ਹੈ। ਆਓ ਜੰਗੀਆਣੇ ਵਾਲੇ ਦਾ ਕਹਿੰਦੇ ਵੱਡਾ ਸਹਿਯੋਗ ਅੱਜ ਦੇ ਮੇਲੇ ਦੇ ਲਈ। ਪੈਂਦੀ ਰੇਡ ਤੇ ਕੌਣ ਕੌਣ? ਕੈਮਰੇ ਫੋਕਸ ਦੁਨੀਆ ਨੇ ਆਓ ਨਿਗਾਹਾਂ ਕੱਢ ਲਿਆ, ਜਿਹੜੇ ਬੈਠੇ ਸੀ ਅੱਧੇ ਉੱਠ ਕੇ ਖੜੇ ਹੋ ਗਏ। ਆਓ ਪੈਂਦੀ ਰੇਡ ਸ਼ਰਨਾ ਤੇ ਦੀਪ, ਸ਼ਰਨਾ ਤੇ ਦੀਪ, ਸ਼ਰਨਾ ਤੇ ਦੀਪ ਇਹ ਇੱਥੇ ਰੱਖ।
ਆ ਆ ਆ ਓਏ ਛੇਤੀ ਨਹੀਂ ਉਹ ਦਬਦਾ, ਸ਼ਰੇਆਮ ਉੱਠਿਆ ਦਬੁਰਜੀ ਪਿੰਡ ਵਿੱਚੋਂ ਪਾਰਸਾ।
ਹਾਂਜੀ ਦੋਸਤੋ, ਤੁਹਾਨੂੰ ਅੱਜ ਐਕਸ਼ਨ ਵਾਲੀ ਮਸ਼ੀਨ Deep Daburji ਦੇ ਐਕਸ਼ਨ ਕਿਵੇਂ ਲੱਗੇ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਨਾਲ ਹੀ ਬੈਲ ਦਾ ਆਈਕਨ ਦਬਾ ਦੇਣਾ ਤਾਂ ਜੋ ਕਬੱਡੀ ਦੀ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।